Faridkot police ਅਤੇ ਗੈਂਗਸਟਰਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਇਸ ਦੌਰਾਨ ਦੋ Gangster ਜ਼ਖਮੀ ਹੋਏ, ਜਿਨ੍ਹਾਂ ਨੂੰ ਪੁਲਿਸ ਨੇ ਦਬੋਚ ਲਿਆ। ਖਦਸ਼ਾ ਕਿ ਦੋਵੇਂ Gangster ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ। ਪੈੜ ਨੱਪਦੀ ਪੁਲਿਸ ਨੇ ਇਹਨਾਂ ਨੂੰ ਪਹਿਲਾਂ ਹੀ ਕਾਬੂ ਕਰ ਲਿਆ।
ਸਰ, Faridkot police ਦਾ ਅੱਜ ਮੁਕਾਬਲੇ ਵਿੱਚ ਦੋ ਗੈਂਗਸਟਰਾਂ ਨੂੰ ਕਾਬੂ ਕੀਤਾ, ਕੀ ਮਾਮਲਾ ਸੀ ਸਰ ਔਰ ਕਿਸ ਤਰ੍ਹਾਂ ਇਹ ਜਿਹੜੇ ਕਾਬੂ ਕੀਤੇ?
ਇੱਦਾਂ ਜੀ, ਇੱਕ ਆਪਾਂ ਤੀਸਰੇ ਮਹੀਨੇ ਇੱਕ ਕੋਟ ਕੋਤਵਾਲੀ ਥਾਣੇ ਇੱਕ ਅੱਸੀ ਨੰਬਰ ਐਫ ਆਈ ਆਰ ਦਰਜ ਕੀਤੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ ਤਿੰਨ ਸੌ ਸਤਾਸੀ ਪੰਜ ਸੌ ਛੇ ਆਈ ਪੀ ਸੀ ਦੇ ਅੰਡਰ। ਇਹ ਇਹਨਾਂ ਜੀ ਪੀ ਐਸ ਪੀ ਸੀ ਐਲ ਦੇ ਇੱਕ ਸੀਨੀਅਰ ਅਧਿਕਾਰੀ ਆਪਣੇ ਜਿਹੜੇ ਕਿ ਫਰੀਦਕੋਟ ਦੇ ਨਿਵਾਸੀ ਹੈਗੇ ਆ, ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਫਿਰੌਤੀ ਮੰਗਣ ਦੀਆਂ। ਉਹ ਫਿਰ ਉਸ ਜਿਹੜੀ ਐਫ ਆਈ ਆਰ ਦਰਜ ਸੀ, ਉਹਦੇ 'ਚ ਅਸੀਂ ਫਿਰ ਤਫਤੀਸ਼ ਕਰ ਰਹੇ ਸੀ, ਜਿਸ ਦੇ ਚੱਲਦੇ ਅਸੀਂ ਇੱਕ ਬੰਦਾ ਕੱਲ੍ਹ ਅਰੈਸਟ ਕੀਤਾ ਅਤੇ ਉਹਨਾਂ ਦੀ ਅਗਾਂਹ ਫਿਰ ਦੱਸਣ ਤੋਂ ਕਿ ਕਿੱਦਾਂ ਕਿੱਦਾਂ ਇਹਨਾਂ ਨੇ ਕਿੰਨਾ ਕਿੰਨਾ ਨੂੰ ਰਲ ਕੇ ਕੀਤਾ। ਅਤੇ ਫਿਰ ਅੱਜ ਇੱਕ ਇੱਕ ਬੰਦਾ ਹੋਰ ਅਸੀਂ ਦਿਨੇ ਅਰੈਸਟ ਕੀਤਾ। ਉਹਨੇ ਫਿਰ ਸਾਨੂੰ ਦੱਸਿਆ ਕਿ ਜਿਹੜੇ ਇਹਨਾਂ ਨੇ ਬੰਦੇ ਜਿਹੜੇ ਜਿਨ੍ਹਾਂ ਦੇ ਹੁਣ ਜਿਹੜੇ ਐਨਕਾਊਂਟਰ 'ਚ ਇਨਵੋਲਡ ਸੀ, ਜਿਨ੍ਹਾਂ ਨੇ ਪੁਲਿਸ 'ਤੇ ਫਾਇਰਿੰਗ ਕੀਤੀ, ਇਹਨਾਂ ਨੇ ਅੱਜ ਉਸ ਐਕਸੀਅਨ 'ਤੇ ਫਾਇਰਿੰਗ ਦੁਬਾਰਾ ਕਰਨੀ ਸੀ ਕਰਨੀ ਸੀ ਤਾਂ ਉਸ ਦੇ ਚੱਲਦੇ ਫਿਰ ਅਸੀਂ ਇਸ ਉਹਨੇ ਸਾਨੂੰ ਦੱਸਿਆ ਕਿ ਇੱਥੇ ਬੰਦੇ ਲੁਕੇ ਛਿਪੇ ਬੈਠੇ ਨੇ, ਅਤੇ ਜਿੱਥੇ ਸਾਡੀ ਪੁਲਿਸ ਪਾਰਟੀ ਸਿਟੀ ਦੀ ਅਤੇ ਸੀ ਆਈ ਏ ਦੀ ਗਈ ਹੈ, ਅਤੇ ਜਦੋਂ ਉਹਨਾਂ ਨੂੰ ਅਸੀਂ ਸਿਆਣਿਆ ਹੈਗਾ ਅਤੇ ਕੇਰਾਂ ਇਹਨਾਂ ਨੇ ਇਹਨਾਂ ਨੂੰ ਰੁਕਣ 'ਤੇ ਪੁਲਿਸ ਦੇ ਆਪਣਾ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰਨ ਨੂੰ ਕਿਹਾ ਅਤੇ ਕੋਆਪਰੇਟ ਕਰਨ ਦੀ ਬਜਾਏ ਇਹ ਪੁਲਿਸ ਵੱਲ ਨੂੰ ਫਾਇਰ ਕਰਕੇ ਅਤੇ ਭੱਜ ਗਏ, ਜਿੱਥੇ ਚੱਲਦੇ ਫਿਰ ਇਹ ਵੀ ਜਵਾਬੀ ਫਾਇਰ ਕੀਤਾ, ਜਿਸ 'ਚ ਇਹ ਬੰਦੇ ਆਪਣੇ ਦੋ ਫੱਟੜ ਹੋਏ।
ਸਰ, ਕਿੱਥੇ ਕਿੱਥੇ ਇਹਨਾਂ ਦੇ ਜੇਲ੍ਹ?
ਇਹਨਾਂ ਦੇ ਜੀ ਥੱਲੇ ਲੱਤਾਂ 'ਤੇ ਲੱਗੀਆਂ ਜੀ।
ਸਰ, ਕਿਹੜੇ ਗੈਂਗ ਨਾਲ ਰਿਲੇਟਡ ਸੀ?
ਇਹ ਤਾਂ ਹਜੇ ਜੀ ਤਫਤੀਸ਼ ਕਰਾਂਗੇ, ਹਜੇ ਤਾਂ ਇਹਨਾਂ ਨੂੰ ਅਸੀਂ ਮੈਡੀਕਲ ਇਲਾਜ ਲਈ ਇੱਥੇ ਲੈ ਕੇ ਆਏ ਹਾਂ, ਉਸ ਤੋਂ ਬਾਅਦ ਪਤਾ ਲੱਗੂਗਾ ਹੋਰ ਕਿਹੜਾ ਕਿਹੜਾ ਤੇ ਗੈਂਗ ਜਾਂ ਕਿਹੜੇ ਬੰਦੇ ਇਹਦੇ 'ਚ ਇਨਵੋਲਵਡ ਨੇ।
ਪਛਾਣ ਹੋ ਗਈ, ਕੀ ਨਾਮ ਸੀ ਇਹਨਾਂ ਦਾ? ਇਹਨਾਂ ਦੇ ਨਾਮ?
ਇੱਕ ਦਾ ਨਾਮ ਵਿਪਨਪ੍ਰੀਤ ਹੈ ਜੀ ਅਤੇ ਇੱਕ ਦਾ ਨਾਮ ਕਰਨ ਹੈ ਜੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਇੱਕ ਤਾਂ ਬੰਦਾ ਮੁੱਢਲਾ ਤੇ ਜਿਹੜਾ ਵਿਪਨ ਹੈਗਾ ਪਿੱਛੋਂ ਤਾਂ ਹੈਗਾ ਜੀ ਉਹ ਫਰੀਦਕੋਟ ਦਾ, ਪਰ ਹਾਲ ਉਹ ਜਲੰਧਰ 'ਚ ਹੈਗਾ ਬਾਸ। ਅਤੇ ਦੂਸਰਾ ਜਿਹੜਾ ਕਰਨ ਹੈਗਾ, ਇਹ ਇਹਦੀ ਮਾਸੀ ਦਾ ਮੁੰਡਾ, ਇਹ ਜਲ ਜਲੰਧਰ ਹੀ ਰਹਿੰਦਾ।
ਸਰ, ਕੁੱਲ ਹੁਣ ਕਿੰਨੀਆਂ ਗ੍ਰਿਫਤਾਰੀਆਂ ਇਸ ਮਾਮਲੇ 'ਚ?
ਹਜੇ ਤਾਂ ਇਹ ਕਿਹੜਾ ਚਾਰ ਹੋ ਗਈਆਂ ਜੀ।
ਹੋਰ ਵੀ ਕੋਈ ਇਨਵੋਲਵਮੈਂਟ ਹੋ ਸਕਦੀ ਜੀ?
ਹੋ ਸਕਦੀ ਹੈ ਜੀ, ਅਤੇ ਬਟ ਇਹ ਹੁਣ ਆਪਾਂ ਇਹਨਾਂ ਨੂੰ ਪੁੱਛ ਪੜਤਾਲ ਕਰਨ 'ਤੇ ਫੇਰ ਹੀ ਪਤਾ ਲੱਗੂਗਾ।
ਸਰ, ਇਸ ਤੋਂ ਪਹਿਲਾਂ ਕੋਈ ਫਰੀਦਕੋਟ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਇਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਹੜੀ ਜ਼ਿਆਦਾ ਹਾਈਲਾਈਟ ਹੋਈ ਹੋਵੇ?
ਨਹੀਂ, ਕੇਰਾਂ ਹਜੇ ਮੁੱਢਲੇ ਤੌਰ 'ਤੇ ਇਹਨਾਂ ਨੇ ਇੱਕ ਹੀ ਦੱਸਿਆ ਜਿਹੜੀ ਅਸੀਂ ਤੁਹਾਨੂੰ ਦੱਸਿਆ ਹੈਗਾ।
ਫਾਇਰਿੰਗ ਕੀਤੀ ਸੀ।
ਹਾਂ, ਇਹਨਾਂ ਨੇ ਇੱਕ ਇਹ ਗੱਲ ਦੱਸਣ ਵਾਲੀ ਹੈਗੀ ਹੈ ਜੀ, ਅਸੀਂ ਪਰਚਾ ਦੇ ਤੀਸਰੇ ਮਹੀਨੇ ਕੀਤਾ ਹੈਗਾ, ਬਟ ਇਹਨਾਂ ਨੇ ਪਹਿਲਾਂ ਵੀ ਜਿਹੜੇ ਆਪਣੇ ਐਕਸੀਅਨ ਹੈਗੇ ਨੇ ਜਿਹੜੇ ਪੀ ਐਸ ਪੀ ਸੀ ਐਲ ਦੇ, ਇਹਨਾਂ ਦੇ ਘਰ ਦੇ ਬਾਹਰ ਪਹਿਲਾਂ ਵੀ ਫਾਇਰਿੰਗ ਕੀਤੀ, ਅੱਜ ਮੁੜ ਦੁਬਾਰਾ ਕਰਨਾ ਇਹਨਾਂ ਨੇ ਆਉਣਾ ਸੀ।